ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ Female Scale ਤੇ ਦੇਖਾਂਗੇ ਸ਼ਬਦ Mo Ko koyee Na Janat ਕਹੀਅਤ ਦਾਸ ਤੁਮਾਰਾ। ਸੋ ਇਸ ਦੀ ਕੰਪੋਜੀਸ਼ਨ ਜੋ ਤਿਆਰ ਕੀਤੀ ਹੈ Bhai Rai Rai Singh ji, ਹਜੂਰੀ ਰਾਗੀ darbar sahib. ਸੋ ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ। Mo Ko koyee Na Janat, Mo Ko koyee Na Janat, ਕਹੀਅਤ ਦਾਸ ਤੁਮਾਰਾ, ਕਹੀਅਤ ਦਾਸ ਤੁਮਾਰਾ। ਮੋਕੋ ਮੋਕੋ ਰੇ ਮਾ ਤੀਵਰ, ਕੋਏ ਕੋਏ ਵਾਸਤੇ ਧਾ ਇੱਕ ਸੁਰ ਲੱਗੇਗੀ, ਨਾ ਜਾਣਤ, ਫਿਰ ਨਾ ਨਾ ਵਾਸਤੇ ਇੱਕ ਸਵਰ ਹੈ ਨੀ, Mo Ko koyee ਨਾ, ਠੀਕ ਹੈ ਜੀ। ਜਾਣਤ ਜਾਣਤ, ਪਾ ਮਾ ਤੀਵਰ ਧਾ ਦਾ, ਜਾਣਤ ਪਾ ਮਾ ਧਾ ਦਾ, ਠੀਕ ਹੈ। ਕਹੀਅਤ ਪਾ ਪਾ ਮਾ ਗਾ ਮਾ ਤੀਵਰ ਹੈ, ਠੀਕ ਹੈ ਜੀ। ਦਾਸ ਦਾਸ ਦਾਸ, ਤਿੰਨ ਸੁਰਾਂ ਲੱਗਣਗੀਆਂ, ਦਾ ਆ ਸ ਗ ਮਾ ਮਾ, ਫਿਰ ਤੁਮਾਰਾ ਤੁਮਾਰਾ, ਰੇ ਕੋਮਲ, ਫਿਰ ਰੇ ਰੇ ਸ਼ੁੱਧ ਦੋ ਵਾਰੀ। ਫਿਰ ਦੁਬਾਰਾ ਇਸ ਨੂੰ ਪੜ੍ਹਨਾ ਹੈ ਕਹੀਅਤ ਦਾਸ ਤੁਮਾਰਾ। ਇਸ ਵਿੱਚ ਥੋੜ੍ਹੀਆਂ ਜਿਹੀਆਂ ਸੁਰਾਂ ਡਿਫਰੈਂਟ ਹਨ, ਬਾਕੀ ਸੇਮ ਹੀ ਆ ਪਿਛਲਾ ਭਾਗ। ਸੋ ਕਹੀਅਤ ਧਾ ਧਾ ਪ ਮ, ਕਹੀਅਤ, ਫਿਰ ਦਾਸ ਗਾ ਮਾ ਮਾ, ਮਾ ਤੀਵਰ ਹੈ ਦੋਨੋਂ ਵਾਰੀ, ਤੁਮਾਰਾ, ਰੇ ਕੋਮਲ, ਫਿਰ ਦੋ ਵਾਰੀ ਰੇ ਸ਼ੁੱਧ।
ਹੁਣ ਅਗਲੀ ਪੰਕਤੀ ਹੈ ਜੀ, ਏਹਾ ਓਟ ਆਧਾਰਾ, ਇਸ ਨੂੰ ਦੇਖਦੇ ਹਾਂ। ਏਹਾ ਓਟ ਆਧਾਰਾ, ਇਸ ਨੂੰ ਆਰਾਮ ਨਾਲ ਦੇਖਦੇ ਹਾਂ। ਏਹਾ, ਏਹਾ ਮਾ ਤੀਵਰ ਪ, ਫਿਰ ਓਟ, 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 ਧਾ, ਰੇ, ਰੇ ਔਰ ਫਿਰ ਉਸ ਤੋਂ ਬਾਅਦ ਸਾ ਨੀ, ਰੇ ਸਾ ਤਾਰ ਸਪਤਕ ਵਿੱਚ ਹੈ। ਤੋ ਇਸ ਦੇ ਉੱਪਰ ਸੁਰਾਂ ਹਨ, ਆਪ ਇੱਥੇ ਦੇਖ ਸਕਦੇ ਹੋ। ਫਿਰ ਆਧਾਰਾ ਦੇਖਦੇ ਹਾਂ, ਆਧਾਰਾ ਇਸ ਨੂੰ ਥੋੜਾ ਧਿਆਨ ਨਾਲ ਦੇਖ ਲੈਣਾ ਜੀ ਆਪ। ਆ ਧਾ ਧਾ ਆ ਧਾ, ਆ ਵਾਸਤੇ ਇੱਕੋ ਸਵਰ ਧਾ ਧਾ, ਫਿਰ ਧਾ ਆ ਆ ਧਾ ਆ ਰਾ। ਇਸ ਨੂੰ ਫਿਰ ਇੱਕ ਵਾਰੀ ਗਾਇਨ ਕਰਕੇ ਦਿਖਾ ਦੇਣਾ। ਆ ਧਾ ਰਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਫਿਰ Mo Ko koyee Na Janat। ਹੁਣ ਅੰਤਰਾ ਦੇਖਾਂਗੇ ਅਸੀਂ। ਉਹ ਜੀ ਪੰਕਤੀ ਹੈ, ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਏ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਔਰ ਇਸ ਨੂੰ ਆਰਾਮ ਨਾਲ ਦੇਖਦੇ ਹਾਂ। ਪਤਿਤ ਰੇ ਤਾਰ ਸਪਤਕ ਵੀ ਤਿੰਨ ਵਾਰੀ ਹੋ ਜਾਣਾ। ਫਿਰ ਉਦਾਹਰਣ, ਉਦਾਹਰਨ ਉਦਾਹਰਨ ਨੀ, ਸੌਰੀ ਉਦਾਹਰਨ ਰੇ ਕੋਮਲ ਤਾਰ ਸਪਤਕ ਵਿੱਚ, ਫਿਰ ਨੀ, ਫਿਰ ਰੇ, ਧਾ ਨੀ, ਉਦਾਹਰਣ। ਉੱਪਰ ਸੁਰਾਂ ਲਿਖੀਆਂ, ਉੱਥੋਂ ਆਪ ਇੱਕ ਵਾਰ ਦੇਖ ਕੇ ਨਾਲ ਨਾਲ ਇਸ ਨੂੰ ਵੀ ਧਿਆਨ ਦੇਣਾ। ਤਾਰਨ ਰੇ ਤਿੰਨ ਵਾਰੀ ਤਾਰ ਸਪਤਕ ਵਿੱਚ, ਫਿਰ ਬਲ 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 ਗਾ ਗਾ ਦੋ ਵਾਰੀ ਤਾਰ ਸਪਤਕ ਵਿੱਚ। ਭਲੇ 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 ਗਾ ਗਾ ਰੇ ਤਾਰ ਸਪਤਕ ਵਿੱਚ। ਫਿਰ ਬਲ ਜਾਈਏ ਬਲ ਬਲ ਜਾਈਐ ਬਲ ਇੱਕ ਵਾਰ ਫਿਰ ਦੇਖੋ ਮਾ ਗਾ ਰੇ ਇਕੱਠਾ ਵਜੇਗਾ ਮਾ ਤੀਵਰ ਬਲ ਜਾਈਐ। ਤੇ ਜਿੰਨਾ ਗੁਰੂ ਪਿਆਰਿਆਂ ਕੋਲੋਂ ਇੰਨਾ ਉੱਚਾ ਨਹੀਂ ਜਾ ਸਕਦੇ ਉਹਨਾਂ ਵਾਸਤੇ ਦੂਸਰਾ ਇੱਕ ਤਰੀਕੇ ਨਾਲ ਕਰ ਲੈਣਾ। ਬਲ ਬਲ ਬਲੇ ਬਲ ਜਾਈਐ ਪੂਰਾ ਨਾ ਜਾਓ ਇੱਥੇ ਬਲ ਜਾਈਐ ਤੇ ਜਿਹੜਾ ਪੂਰਾ ਗਾ ਸਕਦੇ ਬਲ ਜਾਈਐ। ਦੋਨੋਂ ਆਪਸ਼ਨ ਹੈ, ਆਪ ਉੱਪਰ ਨਾ ਜਾਓ, ਸਿਰਫ ਇੱਥੋਂ ਤੱਕ ਹੀ ਗਾਓ ਤੇ ਇਸ ਨਾਲ ਆਪ ਆਰਾਮ ਨਾਲ ਗਾ ਸਕਦੇ ਹੋ। ਫਿਰ ਅਗਲੀ ਪੰਕਤੀ ਹੈ aisā kōī bhēṭai santu ਜਿਤ ਹਰਿ ਹਰੇ ਹਰਿ ਧਿਆਈਐ। ਸੋ ਇਸ ਨੂੰ ਗਾਇਨ ਕਰਕੇ ਦੇਖ ਆਓ ਜਿਸ ਨੂੰ ਪਹਿਲਾਂ ਗਾਇਨ ਕਰਕੇ ਦੇਖਦੇ ਹਾਂ। aisā kōī bhēṭai santu ਜਿਤ ਹਰਿ ਹਰੇ ਹਰਿ ਧਿਆਈਐ। ਆਓ ਜੀ ਹੁਣ ਸੁਰਾਂ ਦੇਖਦੇ ਹਾਂ। ਐਸਾ ਐਸਾ ਰੇ ਫਿਰ ਰੇ ਕੋਮਲ ਦੂਸਰੀ ਵਾਰੀ ਹੈ ਤੇ ਤਾਰ ਸਪਤਕ ਵਿੱਚ ਦੋਨੋਂ। ਐਸਾ ਕੋਏ ਕੋਏ ਨੀ ਰੇ ਕੋਮਲ ਤਾਰ ਸਪਤਕ ਤੇ ਧਾ ਨੀ ਰੇ ਨੀ ਰੇ ਧਾ ਨੀ ਕੋਏ ਫਿਰ ਭੇਟ ਭੇਟੈ ਗਾ ਰੇ ਗਾ ਰੇ ਤਾਰ ਸਪਤਕ ਵਿੱਚ ਪੇ ਟੇ ਟੈ ਟੈ ਪੇ ਟੈ ਸੰਤ ਸੰਤ ਰੇ ਦੋ ਵਾਰੀ ਸੰਤ ਜਿਤ ਹਰ ਜਿਤ ਹਰ ਧਾ ਪ ਹਰੇ ਗਾ ਮਾ ਤੀਵਰ ਹਰੇ ਹਰ ਪ ਮਾ ਤੀਵਰ ਹਰ ਹਰੇ ਹਰ ਠੀਕ ਹੈ ਜੀ। ਧਿਆਈਐ ਗਾ ਮਾ ਤੀਵਰ ਰੇ ਧਿਆਈਐ ਧਿਆਈਐ ਧਿਆਈਐ।
ਕੋਈ। ਫਿਰ ਉਸ ਤੋਂ ਬਾਅਦ ਸਥਾਈ ਪੜ੍ਹਨੀ ਹੈ। Mo Ko koyee Na Janat। ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਅਗਲੀਆਂ ਸਾਰੀਆਂ ਪੰਕਤੀਆਂ ਸੇਮ ਹੀ ਸੁਰਾਂ ਤੇ ਆ ਜਾਣੀਆਂ ਹਨ। ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਸਾਧ ਸੰਗਤ ਜੀ। ਔਰ ਸਾਧ ਸੰਗਤ ਜੀ, ਆਪ ਸਭ ਦਾ ਕੋਟੀ ਕੋਟ ਧੰਨਵਾਦ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹਨ, ਸਿੱਖ ਰਹੇ ਹਨ। ਸੋ ਆਪ ਸਬਸਕ੍ਰਾਈਬ ਕਰ ਰਹੇ ਹੋ ਤਾਂ ਵੀ ਆਪ ਦਾ ਧੰਨਵਾਦ, ਨਹੀਂ ਕਰ ਰਹੇ ਹੋ ਤਾਂ ਵੀ ਆਪ ਦਾ ਧੰਨਵਾਦ, ਕਿਉਂਕਿ ਆਪ ਨੇ ਕਿਰਪਾ ਕੀਤੀ ਅਤੇ ਇਹ ਸ਼ਬਦ ਨੂੰ ਸਰਵਣ ਕੀਤਾ ਅਤੇ ਕੋਸ਼ਿਸ਼ ਕੀਤੀ ਸਿੱਖਣ ਦੀ। ਦਾਸ ਲਈ ਇਹ ਵੀ ਬਹੁਤ ਵੱਡੀ ਗੱਲ ਹੈ। ਸੋ ਜੋ ਵੀ ਆਪ ਲਾਈਕ ਵੀ ਔਰ ਕਰ ਰਹੇ ਹੋ, ਸਬਸਕ੍ਰਾਈਬ ਵੀ ਕਰ ਰਹੇ ਹੋ, ਉਸ ਲਈ ਵੀ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣਾ ਅਤੇ ਕੋਈ ਜੋ ਵੀ ਆਪ ਨੂੰ ਇਸ ਵਿੱਚ ਤਰੁੱਟੀਆਂ ਨਜ਼ਰ ਆਉਣ, ਆਪ ਜ਼ਰੂਰ ਹਾਈਲਾਈਟ ਕਰ ਦੇਣੀਆਂ। ਹੋਰ ਦਾਸ ਕੋਲ ਸਾਧ ਸੰਗਤ ਜੀ ਬਹੁਤ ਲਿਸਟ ਕਾਫੀ ਲੰਬੀ ਹੋ ਗਈ ਹੈ। ਸਾਧ ਸੰਗਤ ਦੀ ਕੁਝ ਪੌਣੇ ਤਿੰਨ ਸੌ ਸ਼ਬਦ ਹਨ ਇਸ ਵੇਲੇ ਲਿਸਟ ਵਿੱਚ। ਸੋ ਕਈ ਗੁਰੂ ਪਿਆਰੇ ਬਹੁਤ ਉਤਾਵਲੇ ਹੁੰਦੇ ਹਨ। ਸੋ ਸਾਧ ਸੰਗਤ ਜੀ, ਸਭ ਦਾ ਟਰਨ ਵਾਈਜ਼ ਨੰਬਰ ਆਉਣਾ ਹੀ ਸਹੀ ਲੱਗਦਾ ਹੈ, ਕਿਉਂਕਿ ਕਿਸੇ ਵੀ ਗੁਰੂ ਪਿਆਰੇ ਦਾ ਨੰਬਰ ਅੱਗੇ ਪਿੱਛੇ ਕਰਨਾ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ। ਸੋ ਇਸ ਲਈ ਦਾਸ ਦੀ ਬੇਨਤੀ ਹੈ ਆਪਦੇ ਚਰਨਾਂ 'ਚ ਕਿ ਜੇ ਬਹੁਤ ਜਲਦੀ ਹੋਵੇ ਤਾਂ ਅਸੀਂ ਐਡਵਾਂਸ ਲੈਵਲ 'ਤੇ ਹੀ ਕਰ ਸਕਦੇ ਹਾਂ, ਉੱਥੇ ਲਿਸਟ ਬਹੁਤ ਹਜੇ ਛੋਟੀ ਹੈ ਕਿਉਂਕਿ ਉਹ ਹੁਣ ਹੀ ਸ਼ੁਰੂ ਕੀਤਾ ਹੈ। ਸੋ ਇਤਨੀ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਦੇਵੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਇਹ ਆਸੀਸ ਆਪ ਜ਼ਰੂਰ ਬਖਸ਼ਦੇ ਰਹਿਣਾ ਦਾਸ ਨੂੰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ Male Scale ਤੇ ਦੇਖਾਂਗੇ ਸ਼ਬਦ Mo Ko koyee Na Janat ਕਹੀਅਤ ਦਾਸ ਤੁਮਾਰਾ।
Mo Ko ਕੋਏ ਰੇ, ਫਿਰ ਮ ਤੀਵਰ ਤੇ ਧਾ, ਰੇ ਮ ਧ, ਮੋ ਕੋ ਕੋਏ, ਮੋ ਕੋ ਕੋਏ। ਠੀਕ ਹੈ ਜੀ। ਨਾ ਜਾਣਤ, ਨਾ ਜਾਣਤ, ਨਾ ਜਾਣਤ। ਸੁਰਾਂ ਲੱਗ ਰਹੀਆਂ ਹਨ। ਨੀ ਪਾ, ਫਿਰ ਮ ਤੀਵਰ ਤੇ ਧਾ ਧਾ। ਤੇ ਉੱਪਰ ਆਪ ਦੇਖ ਸਕਦੇ ਹੋ ਇੱਥੇ, ਅਹ, ਪੂਰਾ ਲਿਖਿਆ ਵੀ ਹੈ Mo Ko koyee Na Janat, ਤੇ ਸੁਰਾਂ ਥੱਲੇ ਲਿਖੀਆਂ ਹਨ ਤੇ ਆਪ ਨੂੰ ਬਹੁਤ ਕਲੀਅਰਲੀ ਸਮਝ ਆਏਗਾ। ਫਿਰ ਹੁਣ ਕਹੀਅਤ, ਕਹੀਅਤ ਪਾ ਪਾ ਮਾ ਤੀਵਰ ਤੇ ਗਾ, ਕਹੀਅਤ। ਠੀਕ ਹੈ ਜੀ। ਫਿਰ ਦਾਸ, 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 ਗਾ ਮਾ ਤੀਵਰ, ਫਿਰ ਮਾ ਤੀਵਰ। ਤੁਮਾਰਾ, ਰੇ ਕੋਮਲ, ਫਿਰ ਰੇ ਰੇ, ਤੁਮਾਰਾ, ਤੁਮਾਰਾ। ਠੀਕ ਹੈ ਜੀ, ਇਸ ਨੂੰ ਇੱਕ ਵਾਰੀ ਥੋੜਾ ਗਾਇਨ ਕਰਕੇ ਦਿਖਾ ਦਿੰਦੇ ਹਾਂ। Mo Ko koyee Na Janat ਕਹੀਅਤ ਦਾਸ ਤੁਮਾਰਾ। ਸੋ ਇਸ ਦੀ ਵੀਡੀਓ ਆਪ ਜ਼ਰੂਰ ਦੇਖ ਲੈਣਾ, ਉਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਲਿਖਿਆ ਹੋਇਆ ਹੈ। ਤੋ ਉਸ ਨੂੰ ਸ਼ਬਦ ਨੂੰ ਸੁਣ ਕੇ ਆਪ ਨੂੰ ਜ਼ਿਆਦਾ ਬਿਹਤਰ ਪਤਾ ਲੱਗੇਗਾ ਕਿਤਨੀ ਵਾਰੀ ਕਿਹੜੀ ਪੰਕਤੀ ਬੋਲਣੀ ਹੈ, ਅਤੇ, ਅਹ, ਥੋੜ੍ਹਾ ਹੋਰ ਵੀ ਅੱਛਾ ਤਰੀਕੇ ਨਾਲ ਆਪ ਨੂੰ ਮਨ ਵਿੱਚ ਬੈਠ ਜਾਏਗਾ ਸ਼ਬਦ। ਫਿਰ ਆਪ ਇਸ ਨੂੰ, ਅਹ, ਟਿਊਟੋਰੀਅਲ ਕਰੋਗੇ ਤਾਂ ਆਪਣਾ ਕਾਫੀ ਆਸਾਨੀ ਲੱਗੇਗੀ। ਹੁਣ ਅੱਗੇ ਫਿਰ ਇਸ ਨੂੰ ਗਾਇਨ ਕਰਨਾ ਹੈ ਕਹੀਅਤ ਦਾਸ ਤੁਮਾਰਾ। ਇਸ ਨੂੰ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਇਹਨਾਂ ਨੇ ਦੂਸਰੀ ਵਾਰ ਗਾਇਆ। ਕਹੀਅਤ ਦਾਸ ਤੁਮਾਰਾ। ਫਿਰ ਇੱਕ ਵਾਰ ਦੇਖ ਲਓ। ਕਹੀਅਤ ਦਾਸ ਤੁਮਾਰਾ। ਠੀਕ ਹੈ ਜੀ, ਪਹਿਲੇ ਅਸੀਂ ਥੋੜ੍ਹਾ ਅਲੱਗ ਤਰੀਕੇ ਨਾਲ ਗਾਇਆ ਸੀ, ਹੁਣ ਥੋੜ੍ਹਾ ਜਿਹਾ ਅਲੱਗ ਹੈ। ਸੋ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਕਹੀਅਤ ਧਾ ਧਾ ਪਾ ਮਾ ਤੀਵਰ, ਕਹੀਅਤ, ਫਿਰ ਦਾਸ ਤੁਮਾਰਾ, ਉਹ ਸਭ ਸੇਮ ਹੀ ਹਨ। ਦਾਸ ਗਾ ਮਾ ਮਾ, ਮਾ ਤੀਵਰ ਹੈ ਦੋਨੋਂ ਵਾਰੀ। ਤੁਮਾਰਾ ਰੇ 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 ਪਹਿਲਾ ਕੋਮਲ ਹੈ, ਤੁਮਾਰਾ ਠੀਕ ਹੈ ਜੀ, ਉਸ ਤੋਂ ਬਾਅਦ ਅਗਲੀ ਪੰਕਤੀ ਦੇਖਦੇ ਹਾਂ। ਏਹਾ ਓਟ ਆਧਾਰਾ। ਫਿਰ ਦੇਖ ਲਓ ਇੱਕ ਵਾਰੀ। ਏਹਾ ਓਟ ਆਧਾਰਾ। ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਏਹਾ, ਏਹਾ ਮਾ ਤੀਵਰ ਤੇ ਪਾ। ਏਹਾ ਓਟ ਧਾ ਰੇ ਤਾਰ ਸਪਤਕ ਵਿੱਚ, ਸਾ ਤਾਰ ਸਪਤਕ ਵਿੱਚ, ਫਿਰ ਨੀ। ਧਾ ਰੇ ਸਾ ਨੀ। ਓ ਟ, ਓ ਦੇ ਬਾਅਦ ਖਾਲੀ, ਟ ਦੇ ਬਾਅਦ ਖਾਲੀ। ਉੱਪਰ ਆਪ ਦੇਖ ਸਕਦੇ ਹੋ ਇਸ ਦੀਆਂ ਸੁਰਾਂ ਲਿਖੀਆਂ ਹਨ। ਓ ਟ, ਠੀਕ ਹੈ ਜੀ। ਆਧਾਰਾ ਹੁਣ ਦੇਖਦੇ ਹਾਂ, ਇਸ ਵਿੱਚ ਬਹੁਤ ਸਾਰੀਆਂ ਸੁਰਾਂ ਹਨ। ਆ, ਆ, ਆ ਵਾਸਤੇ ਧਾ ਇਕੱਲਾ ਵੱਜੇਗਾ, ਫਿਰ ਧਾ ਵਾਸਤੇ ਕਾਫੀ ਸੁਰਾਂ ਹਨ। ਧਾ ਧਾ ਰਾ। ਸੋ ਇਸ ਨੂੰ ਆਰਾਮ ਨਾਲ ਦੇਖਦੇ ਹਾਂ। ਆਸੇ ਉੱਪਰ ਆਪਨੇ ਦੇਖੋ ਇੱਧਰ ਲਿਖੀਆਂ ਹੋਈਆਂ ਸੁਰਾਂ। ਆ ਧਾ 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 ਤੇ ਸਾ ਤਾਰ ਸਪਤਕ, ਪਹਿਲੇ ਦੋਨੋਂ ਇਕੱਠੀਆਂ ਵਜਾਓ, ਫਿਰ ਨੀ ਨੀ ਸਾ ਨੀ, ਧਾ, ਫਿਰ ਫਿਰ ਧਾ ਸਾ ਇਕੱਠਾ, ਫਿਰ ਨੀ ਸਾ ਨੀ ਇਕੱਠਾ ਵਜਾਉਣਾ। ਏਦਾਂ ਵਜਾ ਕੇ ਆਧਾ ਆਧਾਰਾ ਇਸ ਤਰ੍ਹਾਂ ਵੱਜੇਗਾ। ਰਾ ਪ ਮ ਲਾ ਆ, ਰਾ। ਠੀਕ ਹੈ ਜੀ। ਔਰ ਹੁਣ ਅੰਤਰਾ ਦੇਖਦੇ ਹਾਂ ਜੀ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਏ। ਤੇ ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਠੀਕ ਹੈ ਜੀ। ਤੋ ਇਸ ਨੂੰ ਕਾਫੀ ਉੱਚੀ ਸੁਰਾਂ ਹੈ। ਇਸ ਦਾ ਆਪ ਨੂੰ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਇਸ ਨੂੰ ਮੈਨੇਜ ਕਰਨਾ ਹੈ, ਤੇ ਜਿਹੜੇ ਇਤਨਾ ਉੱਚਾ ਨਹੀਂ ਗਾ ਸਕਦੇ ਉਹਨਾਂ ਵਾਸਤੇ ਵੀ ਉਸ ਦਾ ਇਲਾਜ ਹੈ, ਤੇ ਅਸੀਂ ਦੇਖ ਲੈਂਦੇ ਹਾਂ। ਪਤਿਤ, ਪਤਿਤ ਰੇ ਤਿੰਨ ਵਾਰੀ ਇਕੱਠਾ ਵੱਜੇਗਾ ਤਾਰ ਸਪਤਕ ਵਿੱਚ। ਪਤਿਤ, ਫਿਰ ਹੁਣ ਦੇਖਦੇ ਹਾਂ ਉਦਾਹਰਨ। ਉਦਾਹਰਨ, ਉਦਾਹਰਨ ਇੱਥੇ ਸੁਰਾਂ ਪੂਰੀਆਂ ਲਿਖੀਆਂ ਹਨ। ਰੇ ਨੀ ਰੇ ਧਾ ਨੀ। ਰੇ ਤਾਰ ਸਪਤਕ ਵਿੱਚ ਕੋਮਲ ਹੈ, ਉਧਾਰਨ, ਠੀਕ ਹੈ ਜੀ। ਫਿਰ ਤਾਰਨ, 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 ਰੇ ਤਿੰਨ ਵਾਰੀ ਵੱਜੇਗਾ, ਠੀਕ ਹੈ ਜੀ। ਬਲ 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 ਗਾ, ਤਾਰ ਸਪਤਕ ਵਿੱਚ ਬਲ ਬਲ, ਠੀਕ ਹੈ ਜੀ। ਬਲੇ ਬਲੇ ਗਾ ਗਾ ਰੇ ਭਲੇ, ਫਿਰ ਬਲ ਜਾਈਐ, ਬਲ ਜਾਈਐ, ਠੀਕ ਹੈ, ਇਸ ਤੋਂ ਕਾਫੀ ਉੱਚਾ ਹੈ। ਬਲ ਬਲ ਮਾ ਤੀਵਰ ਹੈ, ਤਾਰ ਸਪਤਕ ਵਿੱਚ ਸਾਰੀਆਂ ਤਾਰ ਸਪਤਕ ਵਿੱਚ ਹੀ ਹਨ, ਮਾ ਗਾ ਰੇ, ਤੋ ਇਹ ਹੈ ਬਲ, ਫਿਰ ਜਾਈਐ, ਫਿਰ ਰੇ ਰੇ, ਬਲ ਜਾਈਐ। ਸੋ ਜਿਹੜੇ ਬੱਚੇ ਇਤਨਾ ਉੱਚਾ ਨਹੀਂ ਗਾ ਸਕਦੇ, ਇਸ ਸੁਰ ਨੂੰ ਨਹੀਂ ਲੈ ਸਕਦੇ, ਉਹ ਇੱਥੇ ਹੀ ਇਹਨੂੰ ਇੱਥੇ ਤੱਕ ਹੀ ਗਾਉਣ। ਹੁਣ ਇਸ ਤਰ੍ਹਾਂ ਦੱਸ ਦੇਣਾ, ਬਲ ਬਲ ਬਲੇ ਬਲ ਜਾਈਐ, ਠੀਕ ਹੈ ਜੀ, ਇੱਥੇ ਤੱਕ ਨਾ ਜਾਓ, ਬਲ ਜਾ ਬਜਾਏ ਕੇ ਬਲ ਜਾਈਐ, ਉਸ ਤੋਂ ਸਿਵਾ ਬਲ ਜਾਈਐ, ਤੋ ਇਸ ਤੱਕ ਆਪ ਆਰਾਮ ਨਾਲ ਗਾ ਸਕਦੇ ਹੋ। ਸੋ ਅਗਲੀ ਪੰਕਤੀ ਹੁਣ ਦੇਖਦੇ ਹਾਂ ਅੰਤਰੇ। ਐਸਾ ਕੋਈ ਭੇਟੈ ਸੰਤ ਜਿਤ ਹਰ ਹਰੇ ਹਰ ਧਿਆਈਐ। ਐਸਾ ਐਸਾ ਰੇ ਰੇ ਕੋਮਲ ਤਾਰ ਸਪਤਕ ਵਿੱਚ ਦੋਨੋਂ, ਐਸਾ ਫਿਰ ਕੋਈ, ਠੀਕ ਹੈ ਜੀ, ਕੋਈ ਕੋ ਨੀ ਰੇ ਕੋਮਲ ਹੈ ਤਾਰ ਸਪਤਕ ਵਿੱਚ, ਫਿਰ ਕੋ ਹੀ ਈ ਵਾਸਤੇ ਧਾ ਨੀ, ਨੀ ਰੇ ਧਾ ਨੀ, ਠੀਕ ਹੈ ਜੀ। ਆਪ ਇੱਥੇ ਦੇਖ ਸਕਦੇ ਹੋ ਪੂਰੀਆਂ ਸੁਰਾਂ ਲਿਖੀਆਂ। ਭੇਟੈ, ਹੁਣ ਦੇਖਦੇ ਹਾਂ ਭੇਟੈ ਭੇਟੈ ਗਾ ਰੇ ਗਾ ਰੇ, ਪੂਰਾ ਹੀ ਤਾਰ ਸਪਤਕ ਵਿੱਚ ਚਲੋ। ਫਿਰ ਸੰਤ ਸੰਤ ਰੇ ਰੇ ਤਾਰ ਸਪਤਕ ਵਿੱਚ, ਜਿਤ ਹਰ ਹਰੇ, ਹੁਣ ਦੇਖਦੇ ਹਾਂ ਜਿਤ ਹਰ, ਜਿਤ ਹਰ, ਜਿਤ ਹਰ ਧਾ ਤੇ ਪਾ, ਠੀਕ ਹੈ ਜੀ। ਹਰੇ ਹਰ, ਹਰੇ ਹਰ, ਗਾ ਮਾ ਤੀਵਰ, ਪਾ ਮਾ ਤੀਵਰ, ਹਰੇ ਹਰ, ਫਿਰ ਧਿਆਈਐ, ਧਿਆਈਐ, ਧਿਆਈਐ। ਠੀਕ ਹੈ ਜੀ, ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਅਗਲੀਆਂ ਸਾਰੀਆਂ ਪੰਕਤੀਆਂ ਸੇਮ ਹੀ ਸੁਰਾਂ ਤੇ ਆ ਜਾਣੀਆਂ ਹਨ। ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਸਾਧ ਸੰਗਤ ਜੀ। ਔਰ ਸਾਧ ਸੰਗਤ ਜੀ, ਆਪ ਸਭ ਦਾ ਕੋਟੀ ਕੋਟ ਧੰਨਵਾਦ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹਨ, ਸਿੱਖ ਰਹੇ ਹਨ। ਸੋ ਆਪ ਸਬਸਕ੍ਰਾਈਬ ਕਰ ਰਹੇ ਹੋ ਤਾਂ ਵੀ ਆਪ ਦਾ ਧੰਨਵਾਦ, ਨਹੀਂ ਕਰ ਰਹੇ ਹੋ ਤਾਂ ਵੀ ਆਪ ਦਾ ਧੰਨਵਾਦ, ਕਿਉਂਕਿ ਆਪ ਨੇ ਕਿਰਪਾ ਕੀਤੀ ਅਤੇ ਇਹ ਸ਼ਬਦ ਨੂੰ ਸਰਵਣ ਕੀਤਾ ਅਤੇ ਕੋਸ਼ਿਸ਼ ਕੀਤੀ ਸਿੱਖਣ ਦੀ। ਦਾਸ ਲਈ ਇਹ ਵੀ ਬਹੁਤ ਵੱਡੀ ਗੱਲ ਹੈ। ਸੋ ਜੋ ਵੀ ਆਪ ਲਾਈਕ ਵੀ ਔਰ ਕਰ ਰਹੇ ਹੋ, ਸਬਸਕ੍ਰਾਈਬ ਵੀ ਕਰ ਰਹੇ ਹੋ, ਉਸ ਲਈ ਵੀ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣਾ ਅਤੇ ਕੋਈ ਜੋ ਵੀ ਆਪ ਨੂੰ ਇਸ ਵਿੱਚ ਤਰੁੱਟੀਆਂ ਨਜ਼ਰ ਆਉਣ, ਆਪ ਜ਼ਰੂਰ ਹਾਈਲਾਈਟ ਕਰ ਦੇਣੀਆਂ। ਹੋਰ ਦਾਸ ਕੋਲ ਸਾਧ ਸੰਗਤ ਜੀ ਬਹੁਤ ਲਿਸਟ ਕਾਫੀ ਲੰਬੀ ਹੋ ਗਈ ਹੈ। ਸਾਧ ਸੰਗਤ ਦੀ ਕੁਝ ਪੌਣੇ ਤਿੰਨ ਸੌ ਸ਼ਬਦ ਹਨ ਇਸ ਵੇਲੇ ਲਿਸਟ ਵਿੱਚ। ਸੋ ਕਈ ਗੁਰੂ ਪਿਆਰੇ ਬਹੁਤ ਉਤਾਵਲੇ ਹੁੰਦੇ ਹਨ। ਸੋ ਸਾਧ ਸੰਗਤ ਜੀ, ਸਭ ਦਾ ਟਰਨ ਵਾਈਜ਼ ਨੰਬਰ ਆਉਣਾ ਹੀ ਸਹੀ ਲੱਗਦਾ ਹੈ, ਕਿਉਂਕਿ ਕਿਸੇ ਵੀ ਗੁਰੂ ਪਿਆਰੇ ਦਾ ਨੰਬਰ ਅੱਗੇ ਪਿੱਛੇ ਕਰਨਾ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ। ਸੋ ਇਸ ਲਈ ਦਾਸ ਦੀ ਬੇਨਤੀ ਹੈ ਆਪਦੇ ਚਰਨਾਂ 'ਚ ਕਿ ਜੇ ਬਹੁਤ ਜਲਦੀ ਹੋਵੇ ਤਾਂ ਅਸੀਂ ਐਡਵਾਂਸ ਲੈਵਲ 'ਤੇ ਹੀ ਕਰ ਸਕਦੇ ਹਾਂ। ਉੱਥੇ ਲਿਸਟ ਬਹੁਤ ਹਜੇ ਛੋਟੀ ਹੈ ਕਿਉਂਕਿ ਉਹ ਹੁਣ ਹੀ ਸ਼ੁਰੂ ਕੀਤਾ ਹੈ। ਸੋ ਇਤਨੀ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਦੇਵੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਇਹ ਆਸੀਸ ਆਪ ਜ਼ਰੂਰ ਬਖਸ਼ਦੇ ਰਹਿਣਾ ਦਾਸ ਨੂੰ।